ਸਾਡੇ ਨਾਲ ਜੇਲ੍ਹ ਸੁਪਰਡੈਂਟ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਨਾ ਇੰਟਰਵਿਊ ਚੱਲ ਰਹੀ ਹੈ ਜੀ ਵਕੀਲ ਸਾਹਿਬ ਦੀ, ਮਹੀਪਿੰਦਰ ਸਿੰਘ ਸੇਖੋਂ ਦੀ, ਜਿਹਦੇ ਵਿੱਚ ਉਹ ਇਹ ਗੱਲ ਕਹਿ ਰਹੇ ਆ ਕਿ ਜੋ ਰੁਪਿੰਦਰ ਕੌਰ ਹੈ, ਜਿਹਨੇ ਸੁੱਖਣਵਾਲਾ ਦੇ ਵਿੱਚ ਆਪਣੇ ਆਸ਼ਕ ਨਾਲ ਰਲ ਕੇ ਪਤੀ ਦਾ ਕਤਲ ਕੀਤਾ ਸੀ, ਉਹਨੂੰ ਜੇਲ੍ਹ ਦੇ ਵਿੱਚ ਕੋਈ VIP treatment ਮਿਲ ਰਿਹਾ ਜੀ, ਕੀ ਸੱਚਾਈ ਹੈ ਇਹਦੀ?
ਦੇਖੋ ਜੀ, ਜੇਲ੍ਹ ਦੇ ਅੰਦਰ ਇੱਕ ਸਾਡੇ ਕੋਲ ਲੇਡੀਜ਼ ਵਾਰਡ ਬਣਿਆ ਹੋਇਆ ਬਕਾਇਦਾ ਲੇਡੀ ਪ੍ਰਿਜ਼ਨਰਸ ਨੂੰ ਰੱਖਣ ਵਾਸਤੇ, ਜਿਸ ਦੇ ਵਿੱਚ ਕਰੀਬ 100 125 ਲੇਡੀਜ਼ ਰਹਿੰਦੀਆਂ ਨੇ ਔਰ ਉਹਦੇ ਵਿੱਚ ਜਿੰਨੀਆਂ ਵੀ ਬੈਰਕਾਂ ਨੇ ਉਹ ਸਾਰੀਆਂ ਇੱਕੋ ਹੀ ਤਰ੍ਹਾਂ ਦੀਆਂ ਬੈਰਕਸ ਨੇ ਔਰ ਹਰ ਬੈਰਕ ਦੇ ਅੰਦਰ ਕਰੀਬ 25 ਤੋਂ 30 ਲੇਡੀਜ਼ ਰਹਿ ਰਹੀਆਂ।
ਜੀ,
ਸੋ ਇਹ ਉਹਨਾਂ ਦਾ ਬਿਲਕੁਲ ਬੇਬੁਨਿਆਦ ਅਤੇ ਝੂਠਾ ਐਲੀਗੇਸ਼ਨ ਹੈਗਾ। ਮੈਨੂੰ ਬੜੇ ਉਹ ਸਮਝਦਾਰ, ਸੂਝਵਾਨ ਤੇ ਪੜ੍ਹੇ ਲਿਖੇ ਵਕੀਲ ਲੱਗਦੇ ਨੇ, ਪਰ ਉਹ ਇਸ ਤਰ੍ਹਾਂ ਦੀ ਬੇਤੁਕੀ ਗੱਲ ਕਿਉਂ ਕਰ ਰਹੇ ਆ, ਕੀ ਵਜ੍ਹਾ ਹੈ, ਮੈਨੂੰ ਇਹਦੇ ਬਾਰੇ ਨਹੀਂ ਪਤਾ। ਕੋਈ ਉਹਨਾਂ ਦਾ ਆਪਣਾ ਨਿੱਜੀ ਇਹਦੇ ਵਿੱਚ ਹੋ ਸਕਦਾ, ਲੇਕਿਨ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਕੋਈ ਉਹਨੂੰ ਫੈਸਿਲਿਟੀ ਨਹੀਂ ਦਿੱਤੀ ਜਾ ਰਹੀ। ਐਜ਼ ਪਰ ਰੂਲਸ, ਜੋ ਕਾਨੂੰਨ ਮੁਤਾਬਕ ਰੱਖਣਾ ਚਾਹੀਦਾ ਹੈ, ਉਹੋ ਹੀ ਤਰੀਕੇ ਦੇ ਨਾਲ ਉਸ ਨੂੰ ਰੱਖਿਆ ਜਾ ਰਿਹਾ ਹੈ।
ਮਤਲਬ ਜਿਵੇਂ ਉਹ ਗੱਲ ਚੱਲ ਰਹੀ ਹੈ, ਕੋਈ ਵੱਖਰਾ ਬਿਸਤਰ, ਕੋਈ ਵੱਖਰੀਆਂ ਗੱਲਾਂ, ਉਹ ਅਜਿਹਾ ਕੁਝ ਨਹੀਂ ਹੈ ਜੀ ਉੱਥੇ?
ਨਹੀਂ ਜੀ ਨਹੀਂ, ਕੁਛ ਐਸਾ ਵੱਖਰਾ ਬਿਸਤਰ ਨਹੀਂ ਹੁੰਦਾ। ਕਾਨੂੰਨ ਅਨੁਸਾਰ ਹਰ ਇੱਕ ਪ੍ਰਿਜ਼ਨਰ ਦਾ ਇੱਕ ਆਪਣਾ ਵੱਖਰਾ ਜਗ੍ਹਾ, ਉਹਨੂੰ ਬਰਥ ਕਹਿੰਦੇ ਇੰਗਲਿਸ਼ ਦੇ ਵਿੱਚ, ਆਪਾਂ ਖੱਡਾ ਕਹਿ ਦਿੰਦੇ ਪੰਜਾਬੀ 'ਚ, ਉਹ ਉਹਨੂੰ ਬਰਥ ਦਿੱਤਾ ਜਾਂਦਾ, ਐਲੋਕੇਟ ਕੀਤਾ ਜਾਂਦਾ।
ਜੀ ਜੀ ਜੀ
ਹਰ ਪ੍ਰਿਜ਼ਨਰ ਦਾ ਆਪਣਾ ਵੱਖਰਾ ਖੱਡਾ ਹੁੰਦਾ, ਉਹਨੇ ਉਹਨੂੰ ਮੇਨਟੇਨ ਕਰਕੇ ਰੱਖਣਾ, ਸਾਫ਼ ਸਫਾਈ ਕਰਕੇ ਰੱਖਣਾ, ਜੋ ਕੱਪੜੇ ਲੀੜੇ ਚਾਦਰ ਵਗੈਰਾ ਐਜ਼ ਪਰ ਲਾਅ ਮਿਲਣਾ ਹੈ ਉਹੀ ਉਹਨਾਂ ਨੂੰ ਦਿੱਤਾ ਹੋਇਆ। ਕੋਈ ਵੱਖਰਾ ਗੱਦਾ ਨਹੀਂ ਮਿਲਿਆ, ਕੋਈ ਵੱਖਰੀ ਫੈਸਿਲਿਟੀ ਨਹੀਂ ਮਿਲੀ।
ਠੀਕ ਹੈ, ਮਤਲਬ ਜੋ ਬਾਕੀ ਕੈਦੀਆਂ ਲਈ ਕਾਨੂੰਨ ਹੈ ਉਹੀ ਰੁਪਿੰਦਰ ਕੌਰ ਲਈ ਹੈ।
ਬਿਲਕੁਲ ਉਹੀ ਰਹੇਗਾ ਜੀ। ਔਰ ਬਾਕੀ ਮੇਰੇ ਕੋਲ ਇਸ ਵੇਲੇ 2800 ਦੇ ਕਰੀਬ ਪ੍ਰਿਜ਼ਨਰਸ ਹੈਗੇ ਆ, ਇਹ ਇਕੱਲੀ ਰੁਪਿੰਦਰ ਕੌਰ ਲਈ ਨਹੀਂ, ਮੈਂ ਤੁਹਾਨੂੰ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ, ਸਾਰੇ 2800 ਦੇ 2800 ਲਈ ਇੱਕੋ ਹੀ ਕਾਨੂੰਨ ਹੈ, ਕੋਈ ਵੱਖਰਾ ਕਾਨੂੰਨ ਕਿਸੇ ਲਈ ਨਹੀਂ ਹੈ।
ਜੀ ਜੀ ਠੀਕ ਹੈ, ਮਤਲਬ ਕਾਨੂੰਨ ਮੁਤਾਬਕ ਜੋ ਜੋ ਅਧਿਕਾਰ ਮਿਲਣੇ ਆ ਉਹ ਮਿਲਦੇ ਆ, ਤੇ ਜੋ ਇੱਥੇ ਜਿਸ ਤਰੀਕੇ ਨਾਲ ਰੱਖਣਾ ਉਸ ਤਰੀਕੇ ਨਾਲ ਰੱਖਿਆ ਜਾ ਰਿਹਾ।
ਬਿਲਕੁਲ ਜੀ, ਕੋਈ ਕਿਸੇ ਵੀ ਪ੍ਰਿਜ਼ਨਰ ਨੂੰ, ਖਾਸ ਕਰਕੇ ਰੁਪਿੰਦਰ ਕੌਰ ਜਾਂ ਉਹਦੇ ਨਾਲ ਜੋ ਦੋ ਲੜਕੇ ਹੋਰ ਆਏ ਸੁਖਨਵਾਲਾ ਮਰਡਰ ਕੇਸ ਦੇ ਵਿੱਚ, ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਵੱਖਰੀ ਸਹੂਲਤ ਨਹੀਂ ਦਿੱਤੀ ਜਾਂਦੀ, ਨਾ ਹੀ ਉਹ ਕੁਛ ਇਸ ਤਰ੍ਹਾਂ ਦਾ ਜੋ ਐਲੀਗੇਸ਼ਨ ਲਗਾ ਰਹੇ ਉਹ 'ਚ ਕੋਈ ਸੱਚਾਈ ਹੈ।
ਜੀ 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 ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ।
Thank you so much ਜੀ, thank you, my pleasure.
ਜੀ ਜੀ ਸਾਡੇ ਨਾਲ ਜੇਲ੍ਹ ਸੁਪਰਡੈਂਟ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਨਾ ਇੰਟਰਵਿਊ ਚੱਲ ਰਹੀ ਹੈ ਜੀ ਵਕੀਲ ਸਾਹਿਬ ਦੀ, ਮਹੀਪਿੰਦਰ ਸਿੰਘ ਸੇਖੋਂ ਦੀ, ਜਿਹਦੇ ਵਿੱਚ ਉਹ ਇਹ ਗੱਲ ਕਹਿ ਰਹੇ ਆ ਕਿ ਜੋ ਰੁਪਿੰਦਰ ਕੌਰ ਹੈ, ਜਿਹਨੇ ਸੁੱਖਣਵਾਲਾ ਦੇ ਵਿੱਚ ਆਪਣੇ ਆਸ਼ਕ ਨਾਲ ਰਲ ਕੇ ਪਤੀ ਦਾ ਕਤਲ ਕੀਤਾ ਸੀ, ਉਹਨੂੰ ਜੇਲ੍ਹ ਦੇ ਵਿੱਚ ਕੋਈ VIP treatment ਮਿਲ ਰਿਹਾ ਜੀ, ਕੀ ਸੱਚਾਈ ਹੈ ਇਹਦੀ?
ਦੇਖੋ ਜੀ, ਜੇਲ੍ਹ ਦੇ ਅੰਦਰ ਇੱਕ ਸਾਡੇ ਕੋਲ ਲੇਡੀਜ਼ ਵਾਰਡ ਬਣਿਆ ਹੋਇਆ ਬਕਾਇਦਾ ਲੇਡੀ ਪ੍ਰਿਜ਼ਨਰਸ ਨੂੰ ਰੱਖਣ ਵਾਸਤੇ, ਜਿਸ ਦੇ ਵਿੱਚ ਕਰੀਬ 100 125 ਲੇਡੀਜ਼ ਰਹਿੰਦੀਆਂ ਨੇ ਔਰ ਉਹਦੇ ਵਿੱਚ ਜਿੰਨੀਆਂ ਵੀ ਬੈਰਕਾਂ ਨੇ ਉਹ ਸਾਰੀਆਂ ਇੱਕੋ ਹੀ ਤਰ੍ਹਾਂ ਦੀਆਂ ਬੈਰਕਸ ਨੇ ਔਰ ਹਰ ਬੈਰਕ ਦੇ ਅੰਦਰ ਕਰੀਬ 25 ਤੋਂ 30 ਲੇਡੀਜ਼ ਰਹਿ ਰਹੀਆਂ।
ਜੀ
ਸੋ ਇਹ ਉਹਨਾਂ ਦਾ ਬਿਲਕੁਲ ਬੇਬੁਨਿਆਦ ਅਤੇ ਝੂਠਾ ਐਲੀਗੇਸ਼ਨ ਹੈਗਾ। ਮੈਨੂੰ ਬੜੇ ਉਹ ਸਮਝਦਾਰ, ਸੂਝਵਾਨ ਤੇ ਪੜ੍ਹੇ ਲਿਖੇ ਵਕੀਲ ਲੱਗਦੇ ਨੇ, ਪਰ ਉਹ ਇਸ ਤਰ੍ਹਾਂ ਦੀ ਬੇਤੁਕੀ ਗੱਲ ਕਿਉਂ ਕਰ ਰਹੇ ਆ, ਕੀ ਵਜ੍ਹਾ ਹੈ, ਮੈਨੂੰ ਇਹਦੇ ਬਾਰੇ ਨਹੀਂ ਪਤਾ। ਕੋਈ ਉਹਨਾਂ ਦਾ ਆਪਣਾ ਨਿੱਜੀ ਇਹਦੇ ਵਿੱਚ ਹੋ ਸਕਦਾ, ਲੇਕਿਨ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਕੋਈ ਉਹਨੂੰ ਫੈਸਿਲਿਟੀ ਨਹੀਂ ਦਿੱਤੀ ਜਾ ਰਹੀ। ਐਜ਼ ਪਰ ਰੂਲਸ, ਜੋ ਕਾਨੂੰਨ ਮੁਤਾਬਕ ਰੱਖਣਾ ਚਾਹੀਦਾ ਹੈ, ਉਹੋ ਹੀ ਤਰੀਕੇ ਦੇ ਨਾਲ ਉਸ ਨੂੰ ਰੱਖਿਆ ਜਾ ਰਿਹਾ ਹੈ।
ਮਤਲਬ ਜਿਵੇਂ ਉਹ ਗੱਲ ਚੱਲ ਰਹੀ ਹੈ, ਕੋਈ ਵੱਖਰਾ ਬਿਸਤਰ, ਕੋਈ ਵੱਖਰੀਆਂ ਗੱਲਾਂ, ਉਹ ਅਜਿਹਾ ਕੁਝ ਨਹੀਂ ਹੈ ਜੀ ਉੱਥੇ?
ਨਹੀਂ ਜੀ ਨਹੀਂ, ਕੁਛ ਐਸਾ ਵੱਖਰਾ ਬਿਸਤਰ ਨਹੀਂ ਹੁੰਦਾ। ਕਾਨੂੰਨ ਅਨੁਸਾਰ ਹਰ ਇੱਕ ਪ੍ਰਿਜ਼ਨਰ ਦਾ ਇੱਕ ਆਪਣਾ ਵੱਖਰਾ ਜਗ੍ਹਾ, ਉਹਨੂੰ ਬਰਥ ਕਹਿੰਦੇ ਇੰਗਲਿਸ਼ ਦੇ ਵਿੱਚ, ਆਪਾਂ ਖੱਡਾ ਕਹਿ ਦਿੰਦੇ ਪੰਜਾਬੀ 'ਚ, ਉਹ ਉਹਨੂੰ ਬਰਥ ਦਿੱਤਾ ਜਾਂਦਾ, ਐਲੋਕੇਟ ਕੀਤਾ ਜਾਂਦਾ।
ਜੀ ਜੀ ਜੀ
ਹਰ ਪ੍ਰਿਜ਼ਨਰ ਦਾ ਆਪਣਾ ਵੱਖਰਾ ਖੱਡਾ ਹੁੰਦਾ, ਉਹਨੇ ਉਹਨੂੰ ਮੇਨਟੇਨ ਕਰਕੇ ਰੱਖਣਾ, ਸਾਫ਼ ਸਫਾਈ ਕਰਕੇ ਰੱਖਣਾ, ਜੋ ਕੱਪੜੇ ਲੀੜੇ, ਚਾਦਰ ਵਗੈਰਾ ਐਜ਼ ਪਰ ਲਾਅ ਮਿਲਣਾ ਹੈ ਉਹੀ ਉਹਨਾਂ ਨੂੰ ਦਿੱਤਾ ਹੋਇਆ। ਕੋਈ ਵੱਖਰਾ ਗੱਦਾ ਨਹੀਂ ਮਿਲਿਆ, ਕੋਈ ਵੱਖਰੀ ਫੈਸਿਲਿਟੀ ਨਹੀਂ ਮਿਲੀ।
ਠੀਕ ਹੈ, ਮਤਲਬ ਜੋ ਬਾਕੀ ਕੈਦੀਆਂ ਲਈ ਕਾਨੂੰਨ ਹੈ ਉਹੀ ਰੁਪਿੰਦਰ ਕੌਰ ਲਈ ਹੈ।
ਬਿਲਕੁਲ ਉਹੀ ਰਹੇਗਾ ਜੀ। ਔਰ ਬਾਕੀ ਮੇਰੇ ਕੋਲ ਇਸ ਵੇਲੇ 2800 ਦੇ ਕਰੀਬ ਪ੍ਰਿਜ਼ਨਰਸ ਹੈਗੇ ਆ। ਇਹ ਇਕੱਲੀ ਰੁਪਿੰਦਰ ਕੌਰ ਲਈ ਨਹੀਂ, ਮੈਂ ਤੁਹਾਨੂੰ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ, ਸਾਰੇ 2800 ਦੇ 2800 ਲਈ ਇੱਕੋ ਹੀ ਕਾਨੂੰਨ ਹੈ, ਕੋਈ ਵੱਖਰਾ ਕਾਨੂੰਨ ਕਿਸੇ ਲਈ ਨਹੀਂ ਹੈ।
ਜੀ ਜੀ ਠੀਕ ਹੈ, ਮਤਲਬ ਕਾਨੂੰਨ ਮੁਤਾਬਕ ਜੋ ਜੋ ਅਧਿਕਾਰ ਮਿਲਣੇ ਆ ਉਹ ਮਿਲਦੇ ਆ ਤੇ ਜੋ ਇੱਥੇ ਜਿਸ ਤਰੀਕੇ ਨਾਲ ਰੱਖਣਾ ਉਸ ਤਰੀਕੇ ਨਾਲ ਰੱਖਿਆ ਜਾ ਰਿਹਾ।
ਬਿਲਕੁਲ ਜੀ, ਕੋਈ ਕਿਸੇ ਵੀ ਪ੍ਰਿਜ਼ਨਰ ਨੂੰ, ਖਾਸ ਕਰਕੇ ਰੁਪਿੰਦਰ ਕੌਰ ਜਾਂ ਉਹਦੇ ਨਾਲ ਜੋ ਦੋ ਲੜਕੇ ਹੋਰ ਆਏ ਸੁਖਨਵਾਲਾ ਮਰਡਰ ਕੇਸ ਦੇ ਵਿੱਚ, ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਵੱਖਰੀ ਸਹੂਲਤ ਨਹੀਂ ਦਿੱਤੀ ਜਾਂਦੀ, ਨਾ ਹੀ ਉਹ ਕੁਛ ਇਸ ਤਰ੍ਹਾਂ ਦਾ ਜੋ ਐਲੀਗੇਸ਼ਨ ਲਗਾ ਰਹੇ ਉਹ 'ਚ ਕੋਈ ਸੱਚਾਈ ਹੈ।
ਜੀ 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 ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ।
Thank you so much ਜੀ, thank you, my pleasure.
ਜੀ ਜੀ ਸਾਡੇ ਨਾਲ ਜੇਲ੍ਹ ਸੁਪਰਡੈਂਟ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਹਾਂ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਨਾ ਇੰਟਰਵਿਊ ਚੱਲ ਰਹੀ ਹੈ ਜੀ ਵਕੀਲ ਸਾਹਿਬ ਦੀ, ਮਹੀਪਿੰਦਰ ਸਿੰਘ ਸੇਖੋਂ ਦੀ, ਜਿਹਦੇ ਵਿੱਚ ਉਹ ਇਹ ਗੱਲ ਕਹਿ ਰਹੇ ਆ ਕਿ ਜੋ ਰੁਪਿੰਦਰ ਕੌਰ ਹੈ, ਜਿਹਨੇ ਸੁੱਖਣਵਾਲਾ ਦੇ ਵਿੱਚ ਆਪਣੇ ਆਸ਼ਿਕ ਨਾਲ ਰਲ ਕੇ ਪਤੀ ਦਾ ਕਤਲ ਕੀਤਾ ਸੀ, ਉਹਨੂੰ ਜੇਲ੍ਹ ਦੇ ਵਿੱਚ ਕੋਈ VIP treatment ਮਿਲ ਰਿਹਾ ਜੀ, ਕੀ ਸੱਚਾਈ ਹੈ ਇਹਦੀ?
ਦੇਖੋ ਜੀ, ਜੇਲ੍ਹ ਦੇ ਅੰਦਰ ਇੱਕ ਸਾਡੇ ਕੋਲ ਲੇਡੀਜ਼ ਵਾਰਡ ਬਣਿਆ ਹੋਇਆ ਬਕਾਇਦਾ ਲੇਡੀ ਪ੍ਰਿਜ਼ਨਰਸ ਨੂੰ ਰੱਖਣ ਵਾਸਤੇ, ਜਿਸ ਦੇ ਵਿੱਚ ਕਰੀਬ 100 125 ਲੇਡੀਜ਼ ਰਹਿੰਦੀਆਂ ਨੇ ਔਰ ਉਹਦੇ ਵਿੱਚ ਜਿੰਨੀਆਂ ਵੀ ਬੈਰਕਾਂ ਨੇ ਉਹ ਸਾਰੀਆਂ ਇੱਕੋ ਹੀ ਤਰ੍ਹਾਂ ਦੀਆਂ ਬੈਰਕਸ ਨੇ ਔਰ ਹਰ ਬੈਰਕ ਦੇ ਅੰਦਰ ਕਰੀਬ 25 ਤੋਂ 30 ਲੇਡੀਜ਼ ਰਹਿ ਰਹੀਆਂ।
ਜੀ
ਸੋ ਇਹ ਉਹਨਾਂ ਦਾ ਬਿਲਕੁਲ ਬੇਬੁਨਿਆਦ ਅਤੇ ਝੂਠਾ ਐਲੀਗੇਸ਼ਨ ਹੈਗਾ। ਮੈਨੂੰ ਬੜੇ ਉਹ ਸਮਝਦਾਰ, ਸੂਝਵਾਨ ਤੇ ਪੜ੍ਹੇ ਲਿਖੇ ਵਕੀਲ ਲੱਗਦੇ ਨੇ, ਪਰ ਉਹ ਇਸ ਤਰ੍ਹਾਂ ਦੀ ਬੇਤੁਕੀ ਗੱਲ ਕਿਉਂ ਕਰ ਰਹੇ ਆ, ਕੀ ਵਜ੍ਹਾ ਹੈ, ਮੈਨੂੰ ਇਹਦੇ ਬਾਰੇ ਨਹੀਂ ਪਤਾ। ਕੋਈ ਉਹਨਾਂ ਦਾ ਆਪਣਾ ਨਿੱਜੀ ਇਹਦੇ ਵਿੱਚ ਹੋ ਸਕਦਾ, ਲੇਕਿਨ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਕੋਈ ਉਹਨੂੰ ਫੈਸਿਲਿਟੀ ਨਹੀਂ ਦਿੱਤੀ ਜਾ ਰਹੀ। ਐਜ਼ ਪਰ ਰੂਲਸ, ਜੋ ਕਾਨੂੰਨ ਮੁਤਾਬਕ ਰੱਖਣਾ ਚਾਹੀਦਾ ਹੈ, ਉਹੋ ਹੀ ਤਰੀਕੇ ਦੇ ਨਾਲ ਉਸ ਨੂੰ ਰੱਖਿਆ ਜਾ ਰਿਹਾ ਹੈ।
ਮਤਲਬ ਜਿਵੇਂ ਉਹ ਗੱਲ ਚੱਲ ਰਹੀ ਹੈ, ਕੋਈ ਵੱਖਰਾ ਬਿਸਤਰ, ਕੋਈ ਵੱਖਰੀਆਂ ਗੱਲਾਂ, ਉਹ ਅਜਿਹਾ ਕੁਝ ਨਹੀਂ ਹੈ ਜੀ ਉੱਥੇ?
ਨਹੀਂ ਜੀ ਨਹੀਂ, ਕੁਛ ਐਸਾ ਵੱਖਰਾ ਬਿਸਤਰ ਨਹੀਂ ਹੁੰਦਾ। ਕਾਨੂੰਨ ਅਨੁਸਾਰ ਹਰ ਇੱਕ ਪ੍ਰਿਜ਼ਨਰ ਦਾ ਇੱਕ ਆਪਣਾ ਵੱਖਰਾ ਜਗ੍ਹਾ, ਉਹਨੂੰ ਬਰਥ ਕਹਿੰਦੇ ਇੰਗਲਿਸ਼ ਦੇ ਵਿੱਚ, ਆਪਾਂ ਖੱਡਾ ਕਹਿ ਦਿੰਦੇ ਪੰਜਾਬੀ 'ਚ, ਉਹ ਉਹਨੂੰ ਬਰਥ ਦਿੱਤਾ ਜਾਂਦਾ, ਐਲੋਕੇਟ ਕੀਤਾ ਜਾਂਦਾ।
ਜੀ ਜੀ ਜੀ
ਹਰ ਪ੍ਰਿਜ਼ਨਰ ਦਾ ਆਪਣਾ ਵੱਖਰਾ ਖੱਡਾ ਹੁੰਦਾ, ਉਹਨੇ ਉਹਨੂੰ ਮੇਨਟੇਨ ਕਰਕੇ ਰੱਖਣਾ, ਸਾਫ਼ ਸਫਾਈ ਕਰਕੇ ਰੱਖਣਾ, ਜੋ ਕੱਪੜੇ ਲੀੜੇ ਚਾਦਰ ਵਗੈਰਾ ਐਜ਼ ਪਰ ਲਾਅ ਮਿਲਣਾ ਹੈ ਉਹੀ ਉਹਨਾਂ ਨੂੰ ਦਿੱਤਾ ਹੋਇਆ। ਕੋਈ ਵੱਖਰਾ ਗੱਦਾ ਨਹੀਂ ਮਿਲਿਆ, ਕੋਈ ਵੱਖਰੀ ਫੈਸਿਲਿਟੀ ਨਹੀਂ ਮਿਲੀ।
ਠੀਕ ਹੈ, ਮਤਲਬ ਜੋ ਬਾਕੀ ਕੈਦੀਆਂ ਲਈ ਕਾਨੂੰਨ ਹੈ ਉਹੀ ਰੁਪਿੰਦਰ ਕੌਰ ਲਈ ਹੈ।
ਬਿਲਕੁਲ ਉਹੀ ਰਹੇਗਾ ਜੀ। ਔਰ ਬਾਕੀ ਮੇਰੇ ਕੋਲ ਇਸ ਵੇਲੇ 2800 ਦੇ ਕਰੀਬ ਪ੍ਰਿਜ਼ਨਰਸ ਹੈਗੇ ਆ। ਇਹ ਇਕੱਲੀ ਰੁਪਿੰਦਰ ਕੌਰ ਲਈ ਨਹੀਂ, ਮੈਂ ਤੁਹਾਨੂੰ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ, ਸਾਰੇ 2800 ਦੇ 2800 ਲਈ ਇੱਕੋ ਹੀ ਕਾਨੂੰਨ ਹੈ, ਵੱਖਰਾ ਕਾਨੂੰਨ ਕਿਸੇ ਲਈ ਨਹੀਂ ਹੈ।
ਜੀ ਜੀ ਠੀਕ ਹੈ, ਮਤਲਬ ਕਾਨੂੰਨ ਮੁਤਾਬਕ ਜੋ ਜੋ ਅਧਿਕਾਰ ਮਿਲਣੇ ਆ ਉਹ ਮਿਲਦੇ ਆ ਤੇ ਜੋ ਇੱਥੇ ਜਿਸ ਤਰੀਕੇ ਨਾਲ ਰੱਖਣਾ ਉਸ ਤਰੀਕੇ ਨਾਲ ਰੱਖਿਆ ਜਾ ਰਿਹਾ।
ਬਿਲਕੁਲ ਜੀ, ਕੋਈ ਕਿਸੇ ਵੀ ਪ੍ਰਿਜ਼ਨਰ ਨੂੰ, ਖਾਸ ਕਰਕੇ ਰੁਪਿੰਦਰ ਕੌਰ ਜਾਂ ਉਹਦੇ ਨਾਲ ਜੋ ਦੋ ਲੜਕੇ ਹੋਰ ਆਏ ਸੁਖਨਵਾਲਾ ਮਰਡਰ ਕੇਸ ਦੇ ਵਿੱਚ, ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਵੱਖਰੀ ਸਹੂਲਤ ਨਹੀਂ ਦਿੱਤੀ ਜਾਂਦੀ, ਨਾ ਹੀ ਉਹ ਕੁਛ ਇਸ ਤਰ੍ਹਾਂ ਦਾ ਜੋ ਐਲੀਗੇਸ਼ਨ ਲਗਾ ਰਹੇ ਉਹ 'ਚ ਕੋਈ ਸੱਚਾਈ ਹੈ।
ਜੀ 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 ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ।
Thank you so much ਜੀ, thank you, my pleasure.
ਜੀ ਜੀ। ਸਾਡੇ ਨਾਲ ਜੇਲ੍ਹ ਸੁਪਰਡੈਂਟ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਹਾਂ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਨਾ ਇੰਟਰਵਿਊ ਚੱਲ ਰਹੀ ਹੈ ਜੀ ਵਕੀਲ ਸਾਹਿਬ ਦੀ, ਮਹੀਪਿੰਦਰ ਸਿੰਘ ਸੇਖੋਂ ਦੀ, ਜਿਹਦੇ ਵਿੱਚ ਉਹ ਇਹ ਗੱਲ ਕਹਿ ਰਹੇ ਆ ਕਿ ਜੋ ਰੁਪਿੰਦਰ ਕੌਰ ਹੈ, ਜਿਹਨੇ ਸੁੱਖਣਵਾਲਾ ਦੇ ਵਿੱਚ ਆਪਣੇ ਆਸ਼ਿਕ ਨਾਲ ਰਲ ਕੇ ਪਤੀ ਦਾ ਕਤਲ ਕੀਤਾ ਸੀ, ਉਹਨੂੰ ਜੇਲ੍ਹ ਦੇ ਵਿੱਚ ਕੋਈ VIP treatment ਮਿਲ ਰਿਹਾ ਜੀ, ਕੀ ਸੱਚਾਈ ਹੈ ਇਹਦੀ?
ਦੇਖੋ ਜੀ, ਜੇਲ੍ਹ ਦੇ ਅੰਦਰ ਇੱਕ ਸਾਡੇ ਕੋਲ ਲੇਡੀਜ਼ ਵਾਰਡ ਬਣਿਆ ਹੋਇਆ ਬਕਾਇਦਾ ਲੇਡੀ ਪ੍ਰਿਜ਼ਨਰਸ ਨੂੰ ਰੱਖਣ ਵਾਸਤੇ, ਜਿਸ ਦੇ ਵਿੱਚ ਕਰੀਬ 100 125 ਲੇਡੀਜ਼ ਰਹਿੰਦੀਆਂ ਨੇ ਔਰ ਉਹਦੇ ਵਿੱਚ ਜਿੰਨੀਆਂ ਵੀ ਬੈਰਕਾਂ ਨੇ ਉਹ ਸਾਰੀਆਂ ਇੱਕੋ ਹੀ ਤਰ੍ਹਾਂ ਦੀਆਂ ਬੈਰਕਸ ਨੇ ਔਰ ਹਰ ਬੈਰਕ ਦੇ ਅੰਦਰ ਕਰੀਬ 25 ਤੋਂ 30 ਲੇਡੀਜ਼ ਰਹਿ ਰਹੀਆਂ।
ਜੀ।
ਸੋ ਇਹ ਉਹਨਾਂ ਦਾ ਬਿਲਕੁਲ ਬੇਬੁਨਿਆਦ ਅਤੇ ਝੂਠਾ ਐਲੀਗੇਸ਼ਨ ਹੈਗਾ। ਮੈਨੂੰ ਬੜੇ ਉਹ ਸਮਝਦਾਰ, ਸੂਝਵਾਨ ਤੇ ਪੜ੍ਹੇ ਲਿਖੇ ਵਕੀਲ ਲੱਗਦੇ ਨੇ, ਪਰ ਉਹ ਇਸ ਤਰ੍ਹਾਂ ਦੀ ਬੇਤੁਕੀ ਗੱਲ ਕਿਉਂ ਕਰ ਰਹੇ ਆ, ਕੀ ਵਜ੍ਹਾ ਹੈ, ਮੈਨੂੰ ਇਹਦੇ ਬਾਰੇ ਨਹੀਂ ਪਤਾ। ਕੋਈ ਉਹਨਾਂ ਦਾ ਆਪਣਾ ਨਿੱਜੀ ਇਹਦੇ ਵਿੱਚ ਹੋ ਸਕਦਾ, ਲੇਕਿਨ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਕੋਈ ਉਹਨੂੰ ਫੈਸਿਲਿਟੀ ਨਹੀਂ ਦਿੱਤੀ ਜਾ ਰਹੀ। ਐਜ਼ ਪਰ ਰੂਲਸ ਜੋ ਕਾਨੂੰਨ ਮੁਤਾਬਕ ਰੱਖਣਾ ਚਾਹੀਦਾ ਹੈ ਉਹੋ ਹੀ ਤਰੀਕੇ ਦੇ ਨਾਲ ਉਸ ਨੂੰ ਰੱਖਿਆ ਜਾ ਰਿਹਾ ਹੈ।
ਮਤਲਬ ਜਿਵੇਂ ਉਹ ਗੱਲ ਚੱਲ ਰਹੀ ਹੈ, ਕੋਈ ਵੱਖਰਾ ਬਿਸਤਰ, ਕੋਈ ਵੱਖਰੀਆਂ ਗੱਲਾਂ, ਉਹ ਅਜਿਹਾ ਕੁਝ ਨਹੀਂ ਹੈ ਜੀ ਉੱਥੇ?
ਨਹੀਂ ਜੀ ਨਹੀਂ, ਕੁਛ ਐਸਾ ਵੱਖਰਾ ਬਿਸਤਰ ਨਹੀਂ ਹੁੰਦਾ। ਕਾਨੂੰਨ ਅਨੁਸਾਰ ਹਰ ਇੱਕ ਪ੍ਰਿਜ਼ਨਰ ਦਾ ਇੱਕ ਆਪਣਾ ਵੱਖਰਾ ਜਗ੍ਹਾ, ਉਹਨੂੰ ਬਰਥ ਕਹਿੰਦੇ ਇੰਗਲਿਸ਼ ਦੇ ਵਿੱਚ, ਆਪਾਂ ਖੱਡਾ ਕਹਿ ਦਿੰਦੇ ਪੰਜਾਬੀ 'ਚ, ਉਹ ਉਹਨੂੰ ਬਰਥ ਦਿੱਤਾ ਜਾਂਦਾ, ਐਲੋਕੇਟ ਕੀਤਾ ਜਾਂਦਾ।
ਜੀ ਜੀ ਜੀ
ਹਰ ਪ੍ਰਿਜ਼ਨਰ ਦਾ ਆਪਣਾ ਵੱਖਰਾ ਖੱਡਾ ਹੁੰਦਾ, ਉਹਨੇ ਉਹਨੂੰ ਮੇਨਟੇਨ ਕਰਕੇ ਰੱਖਣਾ, ਸਾਫ਼ ਸਫਾਈ ਕਰਕੇ ਰੱਖਣਾ, ਜੋ ਕੱਪੜੇ ਲੀੜੇ ਚਾਦਰ ਵਗੈਰਾ ਐਜ਼ ਪਰ ਲਾਅ ਮਿਲਣਾ ਹੈ ਉਹੀ ਉਹਨਾਂ ਨੂੰ ਦਿੱਤਾ ਹੋਇਆ। ਕੋਈ ਵੱਖਰਾ ਗੱਦਾ ਨਹੀਂ ਮਿਲਿਆ, ਕੋਈ ਵੱਖਰੀ ਫੈਸਿਲਿਟੀ ਨਹੀਂ ਮਿਲੀ।
ਠੀਕ ਹੈ, ਮਤਲਬ ਜੋ ਬਾਕੀ ਕੈਦੀਆਂ ਲਈ ਕਾਨੂੰਨ ਹੈ ਉਹੀ ਰੁਪਿੰਦਰ ਕੌਰ ਲਈ ਹੈ।
ਬਿਲਕੁਲ ਉਹੀ ਰਹੇਗਾ ਜੀ। ਔਰ ਬਾਕੀ ਮੇਰੇ ਕੋਲ ਇਸ ਵੇਲੇ 2800 ਦੇ ਕਰੀਬ ਪ੍ਰਿਜ਼ਨਰਸ ਹੈਗੇ ਆ। ਇਹ ਇਕੱਲੀ ਰੁਪਿੰਦਰ ਕੌਰ ਲਈ ਨਹੀਂ, ਮੈਂ ਤੁਹਾਨੂੰ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ, ਸਾਰੇ 2800 ਦੇ 2800 ਲਈ ਇੱਕੋ ਹੀ ਕਾਨੂੰਨ ਹੈ, ਵੱਖਰਾ ਕਾਨੂੰਨ ਕਿਸੇ ਲਈ ਨਹੀਂ ਹੈ।
ਜੀ ਜੀ, ਠੀਕ ਹੈ, ਮਤਲਬ ਕਾਨੂੰਨ ਮੁਤਾਬਕ ਜੋ ਜੋ ਅਧਿਕਾਰ ਮਿਲਣੇ ਆ ਉਹ ਮਿਲਦੇ ਆ, ਤੇ ਜੋ ਇੱਥੇ ਜਿਸ ਤਰੀਕੇ ਨਾਲ ਰੱਖਣਾ ਉਸ ਤਰੀਕੇ ਨਾਲ ਰੱਖਿਆ ਜਾ ਰਿਹਾ।
ਬਿਲਕੁਲ ਜੀ, ਕੋਈ ਕਿਸੇ ਵੀ ਪ੍ਰਿਜ਼ਨਰ ਨੂੰ, ਖਾਸ ਕਰਕੇ ਰੁਪਿੰਦਰ ਕੌਰ ਜਾਂ ਉਹਦੇ ਨਾਲ ਜੋ ਦੋ ਲੜਕੇ ਹੋਰ ਆਏ ਸੁਖਨਵਾਲਾ ਮਰਡਰ ਕੇਸ ਦੇ ਵਿੱਚ, ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਵੱਖਰੀ ਸਹੂਲਤ ਨਹੀਂ ਦਿੱਤੀ ਜਾਂਦੀ, ਨਾ ਹੀ ਉਹ ਕੁਛ ਇਸ ਤਰ੍ਹਾਂ ਦਾ ਜੋ ਐਲੀਗੇਸ਼ਨ ਲਗਾ ਰਹੇ ਉਹ 'ਚ ਕੋਈ ਸੱਚਾਈ ਹੈ।
ਜੀ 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 ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ।
Thank you so much ਜੀ, thank you, my pleasure.
ਜੀ ਜੀ।